ਕਿ ਕਿਵੇਂ ਪੰਜਾਬ ਦੀ ਧਰਤੀ ਦੇ ਉੱਪਰ ਇੱਕ ਲਹਿਰ ਦਾ ਉਭਾਰ ਹੋਇਆ। ਉਹ ਲਹਿਰ ਜਿਹੜੀ ਗੁਰੂ ਨਾਨਕ ਸਾਹਿਬ ਜੀ ਨੇ ਸ਼ੁਰੂ ਕੀਤੀ ਸੀ, ਜਿਸ ਲਹਿਰ ਨੂੰ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ, ਗੁਰੂ ਅਮਰਦਾਸ ਪਿਤਾ ਜੀ ਨੇ ਸਿੰਜਿਆ ਸੀ। ਗੁਰੂ ਅਮਰਦਾਸ ਜੀ ਤੋਂ ਬਾਅਦ ਗੁਰੂ ਰਾਮਦਾਸ ਜੀ ਨੇ ਉਹਨੂੰ ਹੋਰ ਵੱਡਿਆਂ ਕੀਤਾ ਤੇ ਅਖੀਰ ਇਹ ਲਹਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸਮੇਂ ਆਪਣੇ ਪੀਕ ਤੇ ਸੀ, ਟੌਪ ਤੇ ਸੀ। ਉਸ ਵੇਲੇ ਦੇ ਇਤਿਹਾਸਕਾਰ ਨਾਲ ਲਿਖਦੇ ਨੇ ਕਿ ਭਾਰਤੀ ਧਰਤੀ ਦੇ ਉੱਪਰ ਕੋਈ ਵੀ ਐਸਾ ਸ਼ਹਿਰ ਨਹੀਂ ਸੀ, ਕੋਈ ਵੀ ਐਸਾ ਸ਼ਹਿਰ ਨਹੀਂ ਸੀ ਬਚਦਾ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਲੇਵਾ ਸਿੱਖ ਨਾ ਵਸਦੇ ਹੋਣ। ਇਹ ਤੋਂ ਪਤਾ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਪ੍ਰਚਾਰ ਸਿਸਟਮ ਸੀ ਨਾ, ਉਹ ਕਿੰਨਾ ਪੀਡਾ ਤੇ ਕਿੰਨਾ ਵਿਸਤ੍ਰਿਤ ਸੀ। ਤੀਸਰੇ ਪਾਤਸ਼ਾਹ ਜੀ ਦੇ ਵੇਲੇ ਪ੍ਰਚਾਰਕ ਥਾਪੇ ਗਏ, ਚੌਥੇ ਪਾਤਸ਼ਾਹ ਜੀ ਦੇ ਵੇਲੇ ਮਸੰਦਾਂ ਦੇ ਰੂਪ ਚ ਪ੍ਰਚਾਰਕ ਥਾਪੇ ਗਏ ਤੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਤੱਕ ਅਸੀਂ ਆਪਣੇ ਪ੍ਰਚਾਰ ਨੈਟਵਰਕ ਦੇ ਨਾਲ ਭਾਰਤੀ ਧਰਤੀ ਦੇ ਹਰ ਖੇਤਰ ਵਿੱਚ ਫੈਲੇ ਹੋਏ ਸੀ। ਇਹ ਜਿਹੜਾ ਉਭਾਰ ਸੀ, ਜਿਹਦਾ ਇੱਕ ਅੰਗ ਹੁਣੇ ਹੁਣੇ ਵੀਰ ਜੀ ਨੇ ਸਟੇਜ ਤੋਂ ਦੱਸਿਆ ਕਿ ਭੱਟ ਸਾਹਿਬ ਜਿਹੜੇ ਸਧਾਰਨ ਪਰਿਵਾਰਾਂ ਵਿੱਚੋਂ, ਗਰੀਬੀ ਤੇ ਥੋੜਾਂ ਵਿੱਚੋਂ ਆਪਣੀ ਉੱਚ ਪਾਏ ਦੀ ਕਵਿਤਾ ਕਰਕੇ ਮਸ਼ਹੂਰ ਸੀ, ਪਰ ਉਹ ਸਿਰਫ ਤੇ ਸਿਰਫ ਕਵਿਤਾ ਲਿਖਦੇ ਸੀ ਸੰਸਾਰਿਕ ਲੋਕਾਂ ਦੀਆਂ ਸਿਫਤਾਂ ਦੇ ਲਈ। ਪਰ ਜਦੋਂ ਚਲਦੇ ਚਲਦੇ ਉਹ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਵਿੱਚ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚੇ, ਪਤਾ ਲੱਗਾ ਵੀ ਸਾਨੂੰ ਸਿਫਤਾਂ ਦੀਆਂ ਗੱਲਾਂ ਲਿਖਣ ਦੀ ਜਿਹੜੀ ਉਹ ਵਲ ਤਾਂ ਹੈਗਾ, ਪਰ ਅੱਜ ਤੱਕ ਅਸੀਂ ਲੋਕਾਂ ਦੀਆਂ ਸਿਫਤਾਂ ਲਿਖਦੇ ਰਹੇ। ਇਹ ਦਰਬਾਰ ਉਹ ਦਰਬਾਰ ਹੈ ਜਿਹਦੇ ਅੰਦਰ ਗੁਰੂ ਸਾਹਿਬਾਨ ਜੀ ਦੀਆਂ ਸਿਫਤਾਂ ਕਰਨਾ ਇੱਕ ਸੁਭਾਗਾ ਕੰਮ ਹੈ। ਉਹਨਾਂ ਨੇ ਫਿਰ ਸਵਈਏ ਲਿਖੇ। ਉਹ ਸਵਈਏ ਜਿਹੜੇ ਅਸੀਂ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਤੋਂ ਸਤਿਕਾਰਯੋਗ ਬਜ਼ੁਰਗਾਂ ਦੇ ਕੋਲੋਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦੇ ਸਮੇਂ ਸੁਣਦੇ ਹਾਂ, ਉਹ ਸਵਈਏ ਜਿਨ੍ਹਾਂ ਦਾ ਅਸੀਂ ਕਈ ਵਾਰ ਕੀਰਤਨ ਸਰਵਣ ਕਰਦੇ ਹਾਂ, ਹੁਣੇ ਭਾਈ ਸਾਹਿਬ ਜੀ ਨੇ ਕੀਰਤਨ ਕੀਤਾ ਸੀ। ਇਹ ਉਸ ਲਹਿਰ ਦਾ ਉਭਾਰ ਸੀ ਜਿਹੜੀ ਲਹਿਰ ਸਮੇਂ ਦੀ ਹਕੂਮਤ ਦੀ ਅੱਖ ਨੂੰ ਭਾਇਆ ਨਹੀਂ ਸੀ ਪਾਉਂਦੀ। ਤੇ ਆਪਾਂ ਦੇਖਿਆ ਕਿ ਭੱਟ ਸਾਹਿਬਾਨ ਦਾ ਆਉਣਾ ਤੇ ਆ ਕੇ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪ੍ਰਵਾਨ ਚੜ੍ਹ ਜਾਣਾ, ਤੇ ਪ੍ਰਵਾਨ ਵੀ ਸਿਰਫ ਸਰੀਰ ਕਰਕੇ ਨਹੀਂ। ਦੇਖੋ, ਇਤਿਹਾਸ ਵਿੱਚ ਬਹੁਤ ਸਾਰੇ ਗੁਰਮੁਖ ਪਿਆਰੇ ਨੇ, ਅਸੀਂ ਆਖਦੇ ਹਾਂ ਧੰਨ ਧੰਨ ਬਾਬਾ ਬੁੱਢਾ ਜੀ, ਅਸੀਂ ਹੋਰ ਗੁਰਸਿੱਖਾਂ ਭਾਈ ਅਜਿੱਤਾ ਰੰਧਾਵਾ ਜੀ ਨੂੰ ਚੇਤੇ ਕਰਦੇ ਹਾਂ, ਭਾਈ ਮਨਸੁਖ ਜੀ ਨੂੰ ਚੇਤੇ ਕਰਦੇ ਹਾਂ, ਗੁਰੂ ਘਰ ਦੇ ਅੰਦਰ ਪਰਮਹੰਸ ਦੀ ਪਦਵੀ ਪਾਉਣ ਵਾਲੇ ਭਾਈ ਪਾਰੋ ਜੁਲਕਾ ਜੀ ਨੂੰ ਚੇਤੇ ਕਰਦੇ ਹਾਂ, ਭਾਈ ਗੁਰਦਾਸ ਜੀ ਨੇ ਜਿਨ੍ਹਾਂ ਦੀ ਰਚਨਾ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਖਜ਼ਾਨੇ ਦੀ ਕੁੰਜੀ ਆਖਦੇ ਹਾਂ ਕਿ ਕੁੰਜੀ ਹੈ ਭਾਈ ਗੁਰਦਾਸ ਜੀ ਦੀ ਰਚਨਾ।
ਪਰ ਉਹ ਸਾਰੇ ਗੁਰਸਿੱਖ ਫਿਜ਼ੀਕਲੀ ਤਾਂ ਪ੍ਰਵਾਨ ਨੇ, ਇਤਿਹਾਸ ਵਿੱਚ ਉਹਨਾਂ ਦੇ ਕਾਰਨਾਮੇ, ਉਹਨਾਂ ਦੀ ਕਰਨੀ ਪ੍ਰਵਾਨ ਹੈ, ਪਰ ਇਹਨਾਂ ਸਾਰੇ ਗੁਰਸਿੱਖਾਂ ਦੀ ਰਚਨਾ, ਕਿਉਂਕਿ ਉਹ ਰਚਨਾ ਨਹੀਂ ਕਰ ਸਕੇ, ਈਵਨ ਭਾਈ ਗੁਰਦਾਸ ਜੀ ਦੀ ਰਚਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨਹੀਂ ਹੈ। ਸੋਚੋ ਕਿੱਡਾ ਵੱਡਾ ਮਾਣ ਮੱਤਾ ਪਲ ਸੀ ਇਸ ਧਰਤੀ ਦੇ ਲੋਕਾਂ ਦੇ ਲਈ। ਸਦੀਆਂ ਤੋਂ ਦੁਰਕਾਰੇ, ਫਿਟਕਾਰੇ, ਹਾਸ਼ੀਏ ਤੇ ਧੱਕੇ ਹੋਏ ਲੋਕਾਂ ਦੇ ਲਈ, ਜਿਨ੍ਹਾਂ ਵਿੱਚੋਂ ਆਏ ਭੱਟ ਸਾਹਿਬਾਨ, ਤੇ ਸਿਰਫ ਫਿਜ਼ੀਕਲ ਪ੍ਰਵਾਨਗੀ ਨਹੀਂ ਪਾਈ ਉਹਨਾਂ ਨੇ, ਉਹਨਾਂ ਦੀ ਅਧਿਆਤਮਿਕ, ਉਹਨਾਂ ਦੀ ਪਿਆਰ ਦੀ ਪ੍ਰਵਾਨਗੀ ਗੁਰੂ ਘਰ ਦੇ ਵਿੱਚ ਕਬੂਲੀ ਗਈ। ਤੇ ਗੁਰੂ ਸਾਹਿਬ ਜੀ ਨੇ ਜਦੋਂ ਆਪਣੀ ਰਚਨਾ ਨਾਨਕ ਜੋਤ ਦੀ ਰਚਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਅੰਕਿਤ ਕੀਤੀ ਨਾ, ਤੇ ਭੱਟ ਸਾਹਿਬਾਨ ਜੀ ਦੀ ਉਚਾਰੀ ਹੋਈ ਸਾਰੀ ਦੀ ਸਾਰੀ ਰਚਨਾ ਨੂੰ ਵੀ ਗੁਰੂ ਦਾ ਦਰਜਾ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪ੍ਰਵਾਨ ਕਰ ਲਿਆ।